ਲੈ ਵੀ ਕਰਤਾਰ ਸਿਆਂ, ਜਵਾਕ ਤਾਂ ਅੱਗੇ ਨਾਲੋਂ ਰਾਜੀ ਆ ਹੁਣ। ਏਦਾਂ ਹੀ ਭਾਫ ਕੱਲ੍ਹ ਵੀ ਦੇਣੀ ਆ।
ਪਰ ਇਹਦੇ ਢਿੱਲੇ ਹੋਣ ਦਾ ਕਾਰਨ ਕੀ ਸੀ? ਹੇ ਵਾਹਿਗੁਰੂ, ਇਹ ਕਸ਼ਟ ਜਵਾਕਾਂ ਤੇ ਨਹੀਂ, ਮਾਪਿਆਂ ਤੇ ਆਇਆ ਕਰੇ।
ਅਜਿਹੇ ਕਸ਼ਟ ਨੂੰ ਤੂੰ ਹੀ ਤਾਂ welcome ਕਰਦਾ।
ਮੈਂ? ਮੈਂ ਕੀ ਕੀਤਾ?
ਤੇਰੇ ਖੇਤਾਂ ਵਿੱਚੋਂ ਧੂੰਆਂ ਨਿਕਲਦਾ ਪਰਾਲ ਦਾ। ਸੋਚ, ਜੇ ਕਿਸੇ ਦੇ ਖੇਤਾਂ ਦਾ ਧੂੰਆਂ ਤੇਰੇ ਘਰ ਦੇ ਜੀਅ ਨੂੰ ਹਾਨੀ ਪਹੁੰਚਾ ਸਕਦਾ, ਤਾਂ ਤੇਰੇ ਖੇਤ ਦਾ ਧੂੰਆਂ ਕਿਸੇ ਦੇ ਘਰੇ ਨਹੀਂ ਜਾਂਦਾ ਹੋਊ।
ਠੀਕ ਹੈ, ਠੀਕ ਹੈ, ਹੁਣ ਸਮਝ ਗਿਆ ਮੈਂ।
ਬੱਚੇ ਬਿਰਧ ਬਿਮਾਰ ਤੜਪਦੇ, ਧੂੰਆਂ ਜਾਨ ਸੁਕਾਏ। ਬੱਚੇ ਬਿਰਧ ਬਿਮਾਰ ਤੜਪਦੇ, ਧੂੰਆਂ ਜਾਨ ਸੁਕਾਏ। ਸਾਹ ਲੈਣਾ ਵੀ ਔਖਾ ਹੋਇਆ, ਬੰਦਾ ਕਿੱਧਰ ਜਾਏ ਵੇ, ਬੰਦਾ ਕਿੱਧਰ ਜਾਏ। ਗੰਦਲੀ ਪੌਣ ਚ ਬਾਲੇਗਾ ਕਿੰਜ, ਗੰਦਲੀ ਪੌਣ ਚ ਬਾਲੇਗਾ ਕਿੰਜ ਦੀਵੇ ਫੇਰ ਦੀਵਾਲੀ ਨੂੰ। ਧਰਤੀ ਦੀ ਕੁੱਖ ਨੂੰ ਬਾਂਝ ਕਰੇਗਾ, ਰੋਕ ਲੈ ਤੀਲੀ ਬਾਲੀ ਨੂੰ, ਰੋਕ ਲੈ ਤੀਲੀ ਬਾਲੀ ਨੂੰ। ਪੌਣਾਂ ਦੇ ਵਿੱਚ ਜ਼ਹਿਰ ਘੋਲਣਾ।